ਸੋ ਦਰਸ਼ਕਾਂ ਦਾ ਸਵਾਗਤ ਹੈ jan punjabi news ਤੇ। ਸਰ, 2024 ਦੀਆਂ ਜਿਹੜੀਆਂ ਚੋਣਾਂ ਆ ਰਹੀਆਂ, ਉਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਆ ਜੀ?
ਦੇਖੋ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਸਾਰਿਆਂ ਨੂੰ ਆਪਾਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਨਸ਼ੇ ਤੋਂ ਬਚੋ ਤੇ ਸਰਕਾਰਾਂ ਨਾਲ ਜਿਹੜੇ ਸਰਕਾਰਾਂ ਆਈਆਂ ਗਈਆਂ, ਇਹਨਾਂ ਨੂੰ ਛੱਡੋ ਤੇ ਸਾਡੇ ਹੱਕ 'ਚ ਤੁਸੀਂ ਵੋਟਾਂ ਜਿੰਨੀਆਂ ਪਾ ਸਕਦੇ ਪਾਓ, ਸਾਡੀ ਸਰਕਾਰ ਲੈ ਕੇ ਆਓ ਤੇ ਐਸਸੀ ਸਮਾਜ ਭਾਈਚਾਰੇ ਨੂੰ ਅੱਗੇ ਲੈ ਕੇ ਆਓ, ਕਿਉਂਕਿ ਇਹਨਾਂ ਨੇ ਸਾਡਾ ਸਮਾਜ ਖਤਮ ਕੀਤਾ ਵਾ। ਨਸ਼ੇ ਕਰਾ ਕਰਾ ਕੇ ਇਹਨਾਂ ਨੇ ਲੀਡਰਾਂ ਨੇ ਬੇੜਾ ਗਰਕ ਕਰਤਾ ਇੰਡੀਆ ਦਾ, ਭਾਰਤ ਦੇਸ਼ ਦਾ। ਕਾਰੋਬਾਰ ਹੈ ਨਹੀਂ ਕਿਸੇ, ਸਾਰੀ ਦੁਨੀਆ ਰੋ ਰਹੀ ਇਹਨਾਂ ਦੀ ਜਾਨ ਨੂੰ ਬੈਠ ਕੇ। ਜੇ ਕੋਈ ਲੜ ਰਿਹਾ ਤੇ ਉਹਦਾ ਨਾਮ ਹੈ ਨੀਟੂ ਸ਼ਟਰਾਂ ਵਾਲਾ। ਤੇ ਪਲੀਜ਼ ਤੁਸੀਂ ਸਾਰੇ ਨੀਟੂ ਸ਼ਟਰਾਂ ਵਾਲਾ ਦਾ ਸਾਥ ਦਿਓ। ਬੇਗਮਪੁਰਾ ਪਾਰਟੀ, ਸਾਂਝਾ ਫਰੰਟ ਜਿਹੜੀ ਪਾਰਟੀ ਹੈ, ਉਹ ਸਾਡੀ ਪਾਰਟੀ ਸਤਿਗੁਰ ਰਵਿਦਾਸ ਮਹਾਰਾਜ ਦੀ ਪਾਰਟੀ ਹੈ ਤੇ ਇਹਨੂੰ ਪਾਰਟੀ ਨੂੰ ਅੱਗੇ ਲੈ ਜਾਣ ਵਾਸਤੇ ਸਾਨੂੰ ਤੁਹਾਡੀ ਲੋੜ ਹੈ। ਇੱਕ ਇੱਕ ਵੋਟ ਸਾਡੀ ਝੋਲੀ 'ਚ ਪਾ ਕੇ ਸਾਨੂੰ ਕਾਮਯਾਬ ਕਰੋ ਤੇ ਨਰਿੰਦਰ ਮੋਦੀ ਨੂੰ ਹਰਾਓ ਤੇ ਸਾਨੂੰ ਜਿਤਾਓ। ਵਾਰਾਣਸੀ ਵਿੱਚ ਸਾਡਾ ਜਿਹੜਾ ਡੰਕਾ ਵਾ, ਉਹ ਕਾਇਮ ਹੋਣ ਜਾ ਰਿਹਾ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਐਸਸੀ ਸਮਾਜ ਭਾਈਚਾਰੇ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਮੇਰੇ ਨਾਲ ਰਲ ਕੇ
ਜਿੱਦਾਂ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆ, ਕਿ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਅਸੀਂ ਇੱਕ ਇੱਕ ਵਾਅਦਾ ਜਿਹੜਾ ਪੂਰਾ ਕਰ ਦਿੱਤਾ ਆ, ਕੀ ਆਮ ਆਦਮੀ ਪਾਰਟੀ ਨੇ ਸਾਰੇ ਵਾਅਦੇ ਪੂਰੇ ਕਰਤੇ ਆ ਪੰਜਾਬ 'ਚ?
ਦੇਖੋ ਜੀ, ਕੋਈ ਵਾਅਦਾ ਨਹੀਂ ਪੂਰਾ ਹੋਇਆ। ਡਾਕਟਰ ਸਾਡੇ ਅਜੇ ਮੱਲ ਜੀ ਹੈਗੇ ਨੇ, ਉਹਨਾਂ ਨੂੰ ਪੁੱਛੋ ਕਿ ਉਹਨਾਂ ਨੇ ਕੌਮ ਵਾਸਤੇ ਕਿੰਨੀ ਕੁਰਬਾਨੀ ਦੇਣ ਡੇ ਆ। ਹਰ ਇੱਕ ਟਾਈਮ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਕੌਮ ਵਾਸਤੇ ਉਹਨਾਂ ਨੇ ਕੱਢਿਆ। ਉਹਨਾਂ ਨੂੰ ਸਲੂਟ ਆ। ਨਾਲ ਉਹਨਾਂ ਦੇ ਸਰਪੰਚ ਸਾਹਿਬ, ਉਹ ਵੀ ਬਹੁਤ ਅੱਛੀ ਉਹਨਾਂ ਦੀ ਸਾਰੀ ਟੀਮ ਹੈ।
ਤੁਸੀਂ ਡਾਕਟਰ ਅਜੇ ਮੱਲ ਉਹਨਾਂ ਦਾ ਨਾਮ ਲਿਆ, ਉਹਨਾਂ ਦੀਆਂ ਸੁਰਖੀਆਂ ਦੇ ਵਿੱਚ ਵੀ ਨਾਮ ਆ ਰਿਹਾ ਕਿ ਕਾਂਗਰਸ ਵੱਲੋਂ ਜਿਹੜੇ ਆ ਹਲਕਾ ਚੱਬੇਵਾਲ ਤੋਂ ਇਲੈਕਸ਼ਨ ਲੜ ਰਹੇ ਆ, ਕੀ ਉਹਨਾਂ ਨੂੰ ਇਲੈਕਸ਼ਨ ਲੜਨਾ ਚਾਹੀਦਾ ਕਾਂਗਰਸ ਵੱਲੋਂ ਕਿ ਨਹੀਂ ਲੜਨਾ ਚਾਹੀਦਾ?
ਦੇਖੋ, ਜੇ ਕੌਮ ਦੇ ਆਗੂ ਆ, ਕੌਮ ਦੇ ਸਾਰੇ ਸਿਪਾਹੀ ਨਾਲ ਆ ਉਹਨਾਂ ਦੇ, ਫਿਰ ਉਹਨਾਂ ਨੂੰ ਕੋਈ ਵੀ ਕਿਤੋਂ ਵੀ ਟਿਕਟ ਮਿਲਦੀ, ਲੜਨਾ ਚਾਹੀਦਾ, ਕਿਉਂਕਿ ਇੱਕ ਵਾਰੀ ਬੰਦੇ ਨੂੰ ਆਪਣਾ ਆਪ ਅਜਮਾਉਣਾ ਚਾਹੀਦਾ। ਅਸੀਂ ਹਵਾ 'ਚ ਤਾਂ ਨਹੀਂ ਤੁਰੇ ਫਿਰਦੇ, ਸਾਰੀ ਦੁਨੀਆ ਕਵੇ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਜਦੋਂ ਵੋਟਾਂ ਪੈਣਗੀਆਂ, ਸਾਨੂੰ ਉਦੋਂ ਪਤਾ ਲੱਗੇਗਾ ਵੀ ਸਾਡੇ ਨਾਲ ਕਿੰਨੇ ਕੁ ਬੰਦੇ ਜੁੜੇ ਆ। ਪਹਿਲਾਂ ਤਾਂ ਮੈਨੂੰ ਮੇਰੇ ਘਰ ਦੀਆਂ ਪੰਜ ਵੋਟਾਂ ਪਈਆਂ ਸੀ, ਉਸ ਤੋਂ ਬਾਅਦ 4599 ਦਾ ਆਂਕੜਾ ਜਿਹੜਾ ਇਹ ਵੱਡਿਆਂ ਵੱਡਿਆਂ ਦੇ ਲੀਡਰਾਂ ਦੇ ਗਲੇ ਦੇ ਥੱਲੋਂ ਨਹੀਂ ਉਤਰਿਆ, ਕਿਉਂਕਿ ਇਹ ਆਂਕੜਾ ਬਹੁਤ ਵੱਡਾ ਸੀਗਾ ਔਰ ਉਹਨਾਂ ਨੂੰ ਇਹੀ ਸੀਗਾ ਕਿ 500-700 ਵੋਟ ਤੱਕ, ਅੱਜ 200-300, 200-300 ਨਹੀਂ, 500 ਬਹੁਤਾ ਜ਼ੋਰ ਲਾਏਗਾ ਤੇ, ਪਰ 4599 ਦਾ ਮਤਲਬ ਕਿ ਰਿਕਾਰਡ ਤੋਂ ਰਿਕਾਰਡ ਤੋੜ ਕਿ ਇਹ 4599 ਲੈ ਗਿਆ ਤੇ ਅਗਲੀ ਵਾਰ 5, 5.5 ਲੱਖ, 10 ਲੱਖ ਵੋਟ ਲੈ ਜਾ ਸਕਦਾ।
ਤੇ ਸਰ, ਜਿਸ ਤਰ੍ਹਾਂ ਡਾਕਟਰ ਅਜੇ ਮੱਲ ਜੀ ਹਲਕਾ ਚੱਬੇਵਾਲ ਤੋਂ ਇਲੈਕਸ਼ਨ ਲੜ ਰਹੇ ਆ, ਕੀ ਤੁਸੀਂ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਜਿਹੜਾ ਮੈਦਾਨ ਦੇ ਵਿੱਚ ਉਤਰੋਗੇ ਕਿ ਨਹੀਂ ਉਤਰੋਗੇ ਜੀ?
ਇਲੈਕਸ਼ਨ ਆਪਣੀ ਜਗ੍ਹਾ, ਸਾਡੇ ਭਰਾ ਨੇ ਉਹ, ਭਰਾ ਉਹ ਪਹਿਲੇ ਨੇ, ਇਲੈਕਸ਼ਨ ਦੀ ਗੱਲ ਬਾਅਦ ਚ ਹੈ, ਆਪਾਂ ਉਹਦੇ ਨਾਲ ਖੜੇ ਹਾਂ।
ਤੇ ਤੁਸੀਂ ਫਿਰ ਜਿਹੜਾ ਪੰਜਾਬ ਦੇ ਵਿੱਚ ਭਗਵੰਤ ਮਾਨ ਨੂੰ ਖੁੱਲ੍ਹੀ ਚੇਤਾਵਨੀ ਦਿਓਗੇ ਕਿ ਜਿਹੜਾ ਮੱਲ ਸਾਹਿਬ ਦੇ ਹੱਕ ਦੇ ਵਿੱਚ ਆ ਕੇ?
ਦੇਖੋ, ਮੇਰੀ ਜਿਹੜੀ ਪਾਰਟੀ ਹੈ, ਮੇਰੀ ਸਕੀਮ ਹੈ, ਮੈਂ ਆਪ ਲੜ ਰਿਹਾ, ਮੇਰੀ ਐਸਸੀ ਸਮਾਜ ਭਾਈਚਾਰਾ ਲੜ ਰਿਹਾ, ਇਸ ਸੱਚਾਈ ਦੇ ਦਮ ਤੇ ਲੜ ਰਿਹਾ। ਇਹਨਾਂ ਨੂੰ ਮਿਲਿਆ ਕੁਛ ਨਹੀਂ ਤਾਂ ਲੜ ਰਿਹਾ। ਜੇ ਕੁਛ ਇਹਨਾਂ ਦੀ ਸੁਣਵਾਈ ਹੁੰਦੀ ਤੇ ਮੈਨੂੰ ਕੋਈ ਦੁੱਖ ਨਹੀਂ ਸੀਗਾ, ਫਿਰ ਮੈਨੂੰ ਕੀ ਲੋੜ ਸੀ ਖੜਾ ਹੋਣ ਦੀ? ਮੇਰੇ ਵਰਗੇ ਬੇਵਕੂਫ ਬੰਦਿਆਂ ਨੂੰ ਲੜਨ ਦੀ ਲੋੜ ਸੀਗੀ? ਨਹੀਂ, ਇਹਨਾਂ ਨੇ ਸਾਡੇ ਸਮਾਜ ਨੂੰ ਕੁਛ ਨਹੀਂ ਦਿੱਤਾ, ਇਸ ਕਰਕੇ ਸਾਡਾ ਸਮਾਜ ਅੱਗੇ ਲੜ ਰਿਹਾ। ਉਹ ਸਾਡੇ ਸਮਾਜ ਦੇ ਯੋਧੇ ਬਣ ਕੇ ਅਸੀਂ ਲੜਨਾ ਵਾ, ਅਸੀਂ ਕਿਸੇ ਤੋਂ ਨਹੀਂ ਡਰਦੇ।
ਤੇ ਸਰ, ਤੁਸੀਂ ਕੀ ਆਪਣੇ ਹਲਕਾ ਚੱਬੇਵਾਲ ਦੇ ਲੋਕਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਡਾਕਟਰ ਅਜੇ ਮਾਨ ਉਹਨਾਂ ਦੇ ਹੱਕ ਦੇ ਵਿੱਚ?
ਦੇਖੋ, ਅਸੀਂ ਉਹਨਾਂ ਨਾਲ ਆ, ਜਿੱਥੇ ਕਹਿਣਗੇ ਅਸੀਂ ਖੜੇ ਆ। ਐਟ the support, ਜਦੋਂ ਮਰਜ਼ੀ ਫੋਨ ਕਰਕੇ ਦੇਖ ਲੈਣ। ਉਹ ਸਾਡਾ ਸਾਥ ਦਿੰਦੇ, ਅਸੀਂ ਉਹਨਾਂ ਦਾ ਦੇਵਾਂਗੇ। ਇਹ ਤੇ ਹੱਥ ਨੂੰ ਹੱਥ ਹੈ, ਜਿਹੜਾ ਸਾਨੂੰ ਝੁਕਾਨੀ ਦੇਗਾ ਤਾਂ ਅਸੀਂ ਉਹਨੂੰ ਝੁਕਾਨੀ ਦੇਵਾਂਗੇ, ਪਰ ਉਹ ਦਿਲੋਂ ਸਾਡੇ ਨਾਲ ਆ, ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਨੀਟੂ ਸ਼ਟਰਾਂ ਵਾਲੇ ਫਿਰ ਹਲਕਾ ਚੱਬੇਵਾਲ ਦੇ ਵਿੱਚ ਧਮਾਕਾ ਕਰ ਰਹੇ ਆ। ਜੁੜੇ ਰਹੋ jan punjabi news ਦੇ ਨਾਲ। Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।